ਗੰਨੀ ਨਹੀਂ ਤੂੰ ਸਾਨੂੰ ਉਸਲਾ ਦੇਣਾ ਸਾਨੂੰ ਉਸਲਾ ਦੇਣ ਆਇਓ ਤੂੰ ਇਦਾਂ ਨਾ ਕਰੋ ਤੂੰ ਸਾਡਾ ਸਾਡੀ ਔਖੀ ਘੜੀ ਚਾਹਜੋ ਸਭ ਮਾਂ ਰਲ ਗਰੀਓ ਅਰਦਾਸ ਕਰੋ ਤੁਸੀਂ ਬਸ ਅਰਦਾਸ ਕਰੋ ਤੂੰ ਸਾਡੀ ਬਾਹ ਮੜਦਾ ਹੋ ਬਹੁਤ ਧੰਨਵਾਦ ਤੁਸੀ ਔਖੀ ਘੜੀ ਚਾਹਜੋ ਅਈ ਨਾਲਾ ਨਵਸੀਆਂ ਦੀ ਔਖੀ ਘੜੀ ਤੁਸੀਂ ਆ ਗਏ ਸਾਡੇ ਨਾਲ ਸਾਡੀ ਥੋੜੀ ਸਾਡਾ ਮਨ ਸ਼ਾਂਤ ਹੋਇਆ ਕਿ ਤੁਹਾਡੇ ਵਰਗੇ ਲੋਕ ਸਾਡੇ ਨਾਲ ਨੇਤ ਅਸੀਂ ਲਈ ਤੇ ਅਸੀਂ ਨਾਲਾ ਜੱਤ ਨੂੰ ਸਾਡੇ ਭਰਾ ਨੇ ਸਾਡੇ ਤਵਾਰ ਨੇ ਹਾਂਜੀ ਹਾਂਜੀ ਥੱਡਾ ਹੀ ਨਾਲਾ ਕਹਿੰਦੇ ਜੀ ਬਹੁਤ ਸੰਕਟ ਬਹੁਤ ਸੰਕਟ ਬਹੁਤ ਜ਼ਿਆਦਾ ਬਹੁਤ ਵੱਡੇ ਸੰਕਟ ਸਾਡੇ ਕੋ ਇੱਕ ਕਿਲੋ ਚਾਵਲ ਹੀ ਬਜੇ ਪੂਰੇ ਹੀ ਨਾਲੇ ਦੇ ਵਿੱਚ ਨਹੀਂ ਪੂਰੀ ਤਾਂ ਸਭ ਡੁੱਬ ਗਿਆ ਹਾਥੀ ਡੁੱਬ ਗਿਆ ਸਾਡੀ ਲੱਗੇ ਆ ਪੱਤ ਨਾਲ ਖੜੇ ਜੀ ਅਸੀਂ ਲੱਗੇ ਆ ਲੋਕਾਂ ਨਾਲ ਖੜੇ ਆ ਇੱਕ ਇੱਕ ਛੋਟੀ ਜੀ ਤੁਹਾਡੇ ਕੋਲ ਬੇਨਤੀ ਕੋਈ ਉਹ ਦੀ ਬੇਨਤੀ ਹੈ ਸਿੰਘ ਸਾਹਿਬ ਮੇਰਾ ਵਿਸ਼ਵਾਸ ਹੈ ਕਿ ਸਾਡੀ ਜਦੋਂ ਬਾਹ ਫੜਨੀ ਪਰਮਾਤਮਾ ਨੇ ਫੜ ਜੀ ਉਹਦੀ ਕਿਸਪਾਣੀ ਹੋਲ ਕਿਤੇ ਨਹੀਂ ਜੀ ਜੀ ਤੁਸੀਂ ਪਰਮਾਤਮਾ ਦੇ ਘਰ ਆਏ ਹੋ ਗੁਰੂ ਦਾਸ ਜੀ ਦੇ ਘਰ ਆਏ ਹੋ ਸਾਡੇ ਵਾਸਤੇ ਇੱਕ 2 ਮਿੰਟ ਲਾ ਕੇ ਅਰਦਾਸ ਕਰਦੇ ਹੋ ਕਿ ਮਹਾਰਾਜ ਸੱਚੇ ਪਾਤਸ਼ਾਹਾਂ ਦੀ ਬਖਸ਼ਿਸ਼ ਸਾਡੇ ਮੰਨ ਨੂੰ ਤਸੱਲੀ ਹੋਵੇ ਐਸੀ ਹੋਣੀ ਆ ਅਰਦਾਸ ਕਰਕੇ ਇਸ ਦੀ ਅਰਦਾਸ ਕਰਦੇ ਆਂ ਹਾਂ ਦਾਦਾ ਇੱਥੇ ਖੜ ਕੇ ਕਰਦੋਗੇ ਤਾਂ ਤਸਦੀ ਦੇ ਸਾਨੂੰ ਉਹ ਸਾਡਾ ਮਤਲਬ ਜਿਹੜਾ ਉਹ ਸਾਨੂੰ ਲੱਗੂਗੀ ਸਾਡੀ ਆਵਾਜ਼ ਮਹਾਰਾਜ ਤੱਕ ਪਹੁੰਚ ਗਈ ਉਹ ਸੱਚੇ ਪਾਤਸ਼ਾਹ ਕਾਲਦੇ ਹਾਂ ਜੀ और सिर्फ पापा के लिए एक और की आदत सारी से भाई की बात है 10 पक्खन जो इस तरीके बहुत जोरदार करता है वाह गुरु वाह गुरु दुकान लोके और बादशाह का नाम फनजी का नाम फनजी तेरा नाम आठ पहर अरबिया इवनिंग में सा ਜਾ ਰੋਕੀ ਘਾਟਾ ਤੋਂ ਹੋ ਰਿਹਾ ਹੈ ਜੀ ਇਹਾਰ ਮੁਕਾਬੋਤਤ ਨੂੰ ਲਖਾਨੇ ਤੋਂ ਖਾਨ ਬਤਾਵੋ GaAs ਆਪਣੇ ਕੁਤਤੀ ਬਾਅਦੋ ਸਾਤੀ ਬਾਅਦੋ ਲੱਗਈ ਪਰ ਰੰਸਰਾਈ ਤੋਂ ਮਾਰੇ ਰਾਮਾੜ ਦੁੱਖ ਲੱਗੇ ਨਾ ਭਾਈ ਸਾਧੂ ਜੀ ਪੰਜਾਬ ਵਸਨੀਕਾਂ ਤੇ ਬਹੁਤ ਵੱਡੀ ਦਿੱਕਤ ਆਇਆ ਸੋ ਇਸ ਲਈ ਜੀ ਦੱਸੋ ਜੀ ਜੀ ਪਾਣ ਸੰਪਰਕਰਨ ਸੰਤਿਰੋਕ ਕਰਦਾ ਸਹਿਤ ਹੰਦੁਲਾਨ ਦਾਸ ਜੀ ਮਹਾਰਾਜ ਆਖੀ ਜੀ ਸੁਣਤਾ ਦੇ ਕਰੀਏ ਤੇ ਤੂੰ ਜਾਬਾ ਬੱਤਨ ਦੇਖ ਕੇ ਨੀਂ ਖੜਿਆ ਹਟ ਕੇ ਆ ਤਾ ਯੋ ਇਹ ਤੇ ਦਿੱਕਤ ਨਹੀਂ ਚੋਤਾਈਆ ਤੇ ਤੂੰ ਕਾਹਦਾ ਸੀ ਨਹੀਂ ਗਣਿਤੀ ਤੂੰ ਸਾਨੂੰ ਉਸਲਾ ਦੇਣਾ ਨਹੀਂ ਸਾਨੂੰ ਆਂਸਰ ਦੇਣਾ ਆਇਓ ਤੂੰ ਇਦਾਂ ਨਾ ਕਰੋ ਤੂੰ ਸਾਡਾ ਸਾਡੀ ਔਖੀ ਕਰਨੀ ਚਾਹਜੋ ਸਭ ਮਾਂ ਬਾਲ ਘਰੀਂ ਦਸ ਕੋ ਤੂੰ ਜੀ ਬਸ ਅਰਦਾਸ ਕਰੋ ਤੂੰ ਸਾਡੀ ਬਾਹ ਮੜਦਾ ਹੈ Oh boy. Oh boy.